ਜਲਾਲਪੁਰੀਆ ਪਾਲਾ ਨਾਲ, ਮਨੀਸ਼ ਨਾਲ ਸ਼ੀਲੂ। ਆ ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀਆਂ ਦੇ ਵਿੱਚ ਆ ਸ਼ੀਲੂ ਹਰਿਆਣੇ ਵਾਲਾ, ਆ ਸ਼ੀਲੂ ਛਾ ਗਿਆ ਵਿੱਚ ਦੁਨੀਆ ਦੇ। ਮੰਗ ਉੱਠਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾਂ ਖੌਫ ਇਹਦਾ, ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਆ ਕਬੱਡੀ, ਕਬੱਡੀ, ਕਬੱਡੀ! ਸ਼ੰਕਰ, ਸ਼ੰਕਰ, ਸ਼ੰਕਰ।
ਵੱਡੇ ਪਿੰਡ ਵਾਲੇ ਦੁੱਲੇ ਦਾ ਕਹਿੰਦੇ ਕਬੱਡੀ ਦੇ ਵਿੱਚ ਨਾਂ ਈ ਵੱਖਰਾ। ਹੁਣ ਚਾਰਾਂ ਦੇ ਵਿੱਚੋਂ ਕੌਣ? ਵੈਨਕੂਵਰ ਰਿਚਮੰਡ ਵਾਲਾ, ਸਾਹੋਕੇ ਵਾਲਾ, ਸਾਹੋਕੇ ਵਾਲਾ, ਸਾਹੋਕੇ ਵਾਲਾ, ਸਾਹੋਕੇ ਵਾਲਾ। ਰੱਖ ਲਿਆ ਧੌਣ ਤੇ ਹੱਥ, ਜਿਹਦੀ ਚੱਲਦੀ ਆ ਕਹਿੰਦੇ ਗੱਲ ਪੰਜਾਬ ਦੇ ਵਿੱਚ, ਹੋਵੇ ਕਹਿੰਦੇ ਕੱਖ ਜਿੱਥੇ ਸੱਥ, ਸਾਹੋਕੇ ਵਾਲਾ, ਸਾਹੋਕੇ ਵਾਲਾ।
ਕਮਾਲ ਹੋਈ ਪਈ ਹੈ, ਵਾਹ। ਛੱਡਦਾ ਵਿੱਚ ਗਰਾਊਂਡ ਘਮਸਾਨ, ਆਹ ਗੱਡੇ ਕਰਦਾ ਵੇਖਿਆ ਸ਼ਮਸਪੁਰੀਆ ਸੁਲਤਾਨ। ਸ਼ੀਲੂ, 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 ਸ਼ੀਲੂ ਹਰਿਆਣੇ ਵਾਲਾ। ਆ ਸ਼ੀਲੂ ਛਾ ਗਿਆ ਵਿੱਚ ਦੁਨੀਆ ਦੇ, ਮੰਗ ਉੱਠਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾਂ ਖੌਫ ਇਹਦਾ, ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਹਲਕੀ ਜਿਹੀ ਸੱਟ ਮਹਿਸੂਸ ਕਰ ਰਿਹਾ ਹੈ ਸ਼ਮਸਪੁਰੀਆ ਦੁਨੀਆ ਪਿੰਡਿੰਗ ਦੇ ਨਾਲ ਹਰਵਿੰਦਰ ਸਿੰਘ ਜੀ ਝੂਟੀ ਤੇ ਸਿਆਟਲ ਤੋਂ ਮੋਹਣਾ ਜੋਧਾ ਜੀ, ਉਹਨਾਂ ਦਾ, ਸੰਦੀਪ ਗੁਰਨਾ ਜੀ ਦਾ, ਰਾਜਾ ਜੋਹਲ ਤੇ ਸਾਬੀ ਸੋਤੇ ਉਹਨਾਂ ਦਾ, ਸਾਰਿਆਂ ਦਾ ਰੋਲ। ਇੱਧਰ ਖੇਡ ਕਬੱਡੀ, ਮਨੀ, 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 ਮਨੀ। ਆ ਮੱਲੀਆਂ ਵਾਲਾ ਕੋਸ਼ਿਸ਼ ਕਰਦਾ ਡੱਕਣ ਦੀ, ਵੱਜ ਗਈ ਕੈਂਚੀ ਆਤਮ ਵਿਸ਼ਵਾਸ ਦੇ ਨਾਲ। ਇੱਕ ਵਾਰੀ ਜੇ ਸਵਾਦ ਨਾਲ ਕੈਂਚੀ ਯਾਰੋ ਯਾਰ ਹੋ ਜਾਵੇ, ਬੜਾ ਔਖਾ ਰੇਡਰ ਦਾ ਛੁੱਟਣਾ, ਸਮਝ ਲਓ ਫੜ ਹੋ ਜਾਵੇ।
ਵਾਹ ਮੱਲੀ ਵਾਲਿਆ, ਆ ਤੇਰਾ ਐਕਸ਼ਨ। ਰੁਪਿੰਦਰ ਚਿੱਟੀ ਵਾਲਾ ਜੱਗਾ ਐਨ ਤਿਆਰ ਆ, ਜਲਾਲਪੁਰ ਦਾ ਬਲਵੀਰ ਸਿੰਘ ਪਾਲਾ, ਸ਼ੀਲੂ ਤੇ ਉਹਦਾ ਵੀਰ ਆ ਕਹਿੰਦੇ ਪੱਤੋ ਵਾਲੇ ਸੁੱਖ ਬਰਾੜ ਦਾ ਚੇਤਾ। ਚਿੱਟੀ ਵਾਲਾ ਜੱਗਾ ਰੁਪਿੰਦਰ ਨੂੰ ਫੜ ਗਿਆ, ਚਿੱਟੀ ਵਾਲਾ ਜੱਗਾ ਰੁਪਿੰਦਰ ਨੂੰ ਫੜ ਗਿਆ। ਮੁਕਾਬਲਾ।
ਚਿੱਟੀ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ ਜੱਗਾ। ਆ ਦੇਖਣ ਦੀ ਕੋਸ਼ਿਸ਼ ਕਰਦਾ, ਜ਼ਿਲ੍ਹਾ ਜਲੰਧਰ, ਪਿੰਡ ਚਿੱਟੀ।
ਇਹ ਉੱਪਰ ਇਹਨੇ ਵੀ ਖੇਡ ਵਿਖਾਈ ਆ।